ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ ਅਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜਿਸ ਤਰ੍ਹਾਂ ਕਿ ਮੌਨਸੂਨ ਆ ਜਿਹੜੀ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰਗਤੀ ਹੋਈ ਆ ਤੇ ਮੌਨਸੂਨ ਅੱਗੇ ਵਧਦੀ ਹੋਈ ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਜੰਮੂ ਕਸ਼ਮੀਰ ਦੇ ਭਾਗਾਂ ਤੇ ਪਹੁੰਚ ਚੁੱਕੀ ਆ, ਲੇਕਿਨ ਪੰਜਾਬ ਵਿੱਚ ਹਲੇ ਮੌਨਸੂਨ ਦੀ ਐਂਟਰੀ ਆ ਜਿਹੜੀ ਉਹ ਨਹੀਂ ਹੋਈ, ਜੋ ਕਿ ਆਉਣ ਵਾਲੇ ਇੱਕ ਤੋਂ ਦੋ ਦਿਨ ਦੇ ਵਿੱਚ ਜਾਂ ਤਿੰਨ ਦਿਨ ਦੇ ਵਿੱਚ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਪਿਛਲੇ ਚੌਵੀ ਘੰਟੇ ਦੀ, ਤਾਂ ਪਿਛਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਇਲਾਕਿਆਂ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ, ਗਰਜ ਚਮਕ ਨਾਲ ਛਿੱਟੇ ਛਰਾਟੇ ਜਿਹੜੇ ਅਲੱਗ-ਅਲੱਗ ਬਿਖਰਵੇਂ ਰੂਪ 'ਚ ਪਏ ਆ। ਸਾਰੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਬਾਰਿਸ਼ ਆ ਜਿਹੜੀ ਉਹ ਹਲੇ ਨਹੀਂ ਹੋਈ। ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਸਵੇਰ ਤੋਂ ਹੀ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਸਵੇਰ ਤੋਂ ਹੀ ਇਸ ਤਰ੍ਹਾਂ ਦਾ ਅਹਿਸਾਸ ਹੋ ਰਿਹਾ ਜਿਸ ਤਰ੍ਹਾਂ ਕਿ ਮੌਨਸੂਨ ਪੰਜਾਬ ਦੇ ਵਿੱਚ ਆ ਚੁੱਕਿਆ, ਲੇਕਿਨ ਪੰਜਾਬ ਦੇ ਵਿੱਚ ਹਾਲੇ ਤੱਕ ਅਧਿਕਾਰਤ ਤੌਰ ਤੇ ਮੌਨਸੂਨ ਨਹੀਂ ਆਈ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਚੱਕਰਵਾਤ ਆ ਜਿਹੜਾ ਉਹ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਬਣਿਆ ਹੋਇਆ ਤੇ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਪੱਛਮੀ ਬੰਗਾਲ ਦੇ ਭਾਗਾਂ ਤੇ ਬਣਿਆ ਹੋਇਆ ਤੇ ਪਾਕਿਸਤਾਨ ਦੇ ਭਾਗਾਂ ਤੇ ਵੀ ਉਸੇ ਤਰ੍ਹਾਂ ਚੱਕਰਵਾਤ ਆ ਜਿਹੜਾ ਉਹ ਬਰਕਰਾਰ ਆ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ, ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਕੁਝ ਸਥਾਨਾਂ ਤੇ ਗਰਜ ਚਮਕ ਦੇ ਨਾਲ ਛਿੱਟੇ ਪੈ ਸਕਦੇ ਆ ਜਾਂ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ ਉਹ ਥੋੜ੍ਹੇ ਖੇਤਰ 'ਚ ਹੋ ਸਕਦੀ ਆ। ਜ਼ਿਆਦਾ ਪੂਰੇ ਪੰਜਾਬ 'ਚ ਜੇਕਰ ਆਪਾਂ ਕਹਿ ਲਈਏ ਤਾਂ ਇੱਕੋ ਵਾਰ ਜੇ ਤੇਜ਼ ਵਰਖਾ ਹੋ ਜੂਗੀ, ਇੱਦਾਂ ਦਾ ਕਾਰਵਾਈ ਆ ਜਿਹੜੀ ਉਹ ਕੱਲ੍ਹ ਨੂੰ ਇੰਨੀ ਹਾਲੇ ਤੱਕ ਕੋਈ ਇੱਦਾਂ ਦੀ ਕਾਰਵਾਈ ਨਹੀਂ ਬਣ ਰਹੀ। ਜੇਕਰ ਕੋਈ ਅਪਡੇਟ ਹੁੰਦੀ ਆ ਤਾਂ ਤੁਹਾਨੂੰ ਦੱਸਿਆ ਜਾਊਗਾ। ਲੇਕਿਨ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਜਿਵੇਂ ਕਿ ਚੰਡੀਗੜ੍ਹ, ਮੋਹਾਲੀ, ਖਰੜ, ਰੋਪੜ, ਨੰਗਲ, ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਇਸੇ ਤਰ੍ਹਾਂ ਜਲੰਧਰ, ਹੁਸ਼ਿਆਰਪੁਰ, ਰੋਪੜ, ਰੂਪਨਗਰ, ਇਸ ਤੋਂ ਬਿਨਾਂ ਗੁਰਦਾਸਪੁਰ, ਪਠਾਨਕੋਟ ਅਤੇ ਅਨੰਦਪੁਰ ਸਾਹਿਬ ਦੇ ਇਲਾਕੇ ਆ ਜਿਹੜੇ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਜਾਂ ਤੇਜ਼ ਛਿੱਟੇ ਛਰਾਟੇ ਆ ਜਿਹੜੇ ਉਹ ਕੁਝ ਸਮੇਂ ਲਈ ਅਲੱਗ-ਅਲੱਗ ਥਾਵਾਂ 'ਤੇ ਪੈ ਸਕਦੇ ਆ। ਲੇਕਿਨ ਪੱਚੀ ਤਰੀਕ ਨੂੰ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ, ਜਿਹਦੀ ਅਪਡੇਟ ਆਪਾਂ ਕੱਲ੍ਹ ਨੂੰ ਦੇਵਾਂਗੇ। ਅਤੇ ਇਸ ਤੋਂ ਬਿਨਾਂ ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਬਿਹਾਰ, ਛੱਤੀਸਗੜ੍ਹ ਦੇ ਭਾਗਾਂ 'ਤੇ ਵੀ ਕੱਲ੍ਹ ਆ ਜਿਹੜੀ ਉਹ ਵਰਖਾ ਹੋਣ ਦੀ ਸੰਭਾਵਨਾ। ਅਤੇ ਪੱਚੀ ਤੋਂ ਲੈ ਕੇ ਉਨੱਤੀ ਤੀਹ ਤਰੀਕ ਤੱਕ ਪੰਜਾਬ ਦੇ ਵਿੱਚ ਭਾਰੀ ਵਰਖਾ ਹੋਊਗੀ। ਉਹਨਾਂ ਦਿਨਾਂ ਦੀ ਅਪਡੇਟ ਆ ਜਿਹੜੇ ਆਉਣ ਵਾਲੇ ਸਮੇਂ 'ਚ ਆਪਾਂ ਦੇਵਾਂਗੇ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਝੋਨੇ ਦੀ ਫਸਲ ਦੇ ਲਈ ਵਧੀਆ ਲਾਭ ਹੋਣ ਦੀ ਸੰਭਾਵਨਾ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਮੌਸਮ ਦੀ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੇ ਕੁਝ ਭਾਗ, ਹਿਮਾਚਲ, ਉੱਤਰਾਖੰਡ, ਹਰਿਆਣਾ, ਪੂਰਬੀ ਰਾਜਸਥਾਨ ਤੇ ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਸਾਰੇ ਭਾਗਾਂ ਦੇ ਵਿੱਚ ਅਤੇ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਤੇ ਗਰਜ ਚਮਕ ਨਾਲ ਛਿੱਟੇ ਆ ਜਿਹੜੀ ਉਹ ਪੈ ਸਕਦੇ ਆ। ਜੇਕਰ ਗੱਲ ਕਰੀਏ ਆਪਾਂ ਇਸ ਤੋਂ ਬਾਅਦ ਪੱਚੀ ਤਰੀਕ ਦੀ, ਤਾਂ ਪੱਚੀ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਉੱਤਰ ਪੂਰਬੀ ਇਲਾਕੇ ਤਾਂ ਪੈਣਗੇ ਹੀ ਪੈਣਗੇ, ਲੇਕਿਨ ਪੰਜਾਬ ਦੇ ਬਾਕੀ ਬਹੁਤ ਸਾਰੇ ਇਲਾਕੇ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼ ਅਤੇ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਵਰਖਾ ਹੋਣ ਦੀ ਸੰਭਾਵਨਾ ਇਸ ਵਕਤ ਨਜ਼ਰ ਆ ਰਹੀ ਆ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੋਈ ਚੇਂਜ ਹੁੰਦਾ ਤਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਊਗਾ। ਮੱਧ ਪ੍ਰਦੇਸ਼ ਦੇ ਭਾਗਾਂ ਦੇ ਵਿੱਚ, ਇਸ ਤੋਂ ਬਿਨਾਂ ਨਾਰਥ ਈਸਟ ਇੰਡੀਆ ਦੇ ਵਿੱਚ ਵਧੀਆ ਵਰਖਾ ਹੋ ਸਕਦੀ ਹੈ। ਗੱਲ ਕਰੀਏ ਆਪਾਂ ਛੱਬੀ ਤਰੀਕ ਦੀ, ਤਾਂ ਛੱਬੀ ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ, ਚਾਹੇ ਉੱਤਰੀ ਪੰਜਾਬ ਆ, ਦੱਖਣੀ, ਪੂਰਬੀ, ਸੈਂ ਮੱਧ ਪੰਜਾਬ ਆ, ਸਾਰੇ ਪੰਜਾਬ ਦੇ ਵਿੱਚ ਹੀ, ਹਰਿਆਣੇ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਵਰਖਾ ਹੋ ਸਕਦੀ ਹੈ। ਮੱਧ ਪ੍ਰਦੇਸ਼ 'ਚ ਵੀ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਆਪਾਂ ਅਠਾਈ ਤਰੀਕ ਦੀ, ਅਠਾਈ ਤਰੀਕ ਨੂੰ ਵੀ ਪੰਜਾਬ ਸਾਰਾ, ਹਿਮਾਚਲ, ਮੱਧ ਪ੍ਰਦੇਸ਼, ਰਾਜਸਥਾਨ ਦੇ ਕਾਫੀ ਭਾਗ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੇ ਕੁਝ ਭਾਗਾਂ 'ਚ ਭਾਰੀ ਵਰਖਾ ਹੋ ਸਕਦੀ ਆ। ਗੱਲ ਕਰੀਏ ਆਪਾਂ ਉਨੱਤੀ ਤਰੀਕ ਦੀ, ਉਨੱਤੀ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ, ਬੱਦਲਵਾਈ ਜ਼ਬਰਦਸਤ ਰਹੂਗੀ ਤੇ ਕਈ ਥਾਵਾਂ ਤੇ ਗਰਜ ਚਮਕ ਦੇ ਨਾਲ ਤੇਜ਼ ਛਰਾਟੇਦਾਰ ਮੀਂਹ ਪਊਗਾ। ਹਰਿਆਣੇ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਭਾਗਾਂ ਦੇ ਵਿੱਚ, ਹਿਮਾਚਲ, ਉੱਤਰਾਖੰਡ ਦੇ ਭਾਗਾਂ 'ਚ ਵਧੀਆ ਵਰਖਾ ਹੋ ਸਕਦੀ ਹੈ। ਗੱਲ ਤੀਹ ਤਰੀਕ ਦੀ, ਤੀਹ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ। ਰਾਜਸਥਾਨ ਦੇ ਪੱਛਮੀ ਭਾਗਾਂ ਨੂੰ ਛੱਡ ਕੇ ਬਾਕੀ ਸਾਰੇ ਭਾਗਾਂ 'ਚ, ਮੱਧ ਪ੍ਰਦੇਸ਼ 'ਚ ਤੇ ਪੂਰੇ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ 'ਚ ਵਧੀਆ ਵਰਖਾ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਇੱਕ ਤਰੀਕ ਦੀ, ਇੱਕ ਜੁਲਾਈ ਨੂੰ ਵੀ ਪੰਜਾਬ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ, ਸਾਰੇ ਪੰਜਾਬ 'ਚ ਹੋਊਗੀ, ਭਾਰੀ ਤੋਂ ਬਹੁਤ ਭਾਰੀ ਵਰਖਾ ਹੋਣ ਦੀ ਸੰਭਾਵਨਾ। ਸਾਰਾ ਉੱਤਰ ਪ੍ਰਦੇਸ਼, ਗੰਗਾ ਦੀ ਸਾਰੀ ਬੈਲਟ ਜਿਹੜੀ ਮੈਦਾਨਾਂ ਦੀ, ਤੇ ਇਸ ਤੋਂ ਬਾਅਦ ਮੱਧ ਪ੍ਰਦੇਸ਼, ਰਾਜਸਥਾਨ ਦੇ ਪੂਰਬੀ ਭਾਗ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਭਾਗ, ਉੱਤਰਾਖੰਡ ਦੇ ਭਾਗਾਂ 'ਚ ਵਰਖਾ ਵਧੀਆ ਹੋ ਸਕਦੀ ਆ। ਦੋ ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ, ਚਾਹੇ ਉੱਤਰੀ ਆ, ਚਾਹੇ ਦੱਖਣੀ, ਚਾਹੇ ਸੈਂਟਰ ਪੰਜਾਬ ਆ, ਵਧੀਆ ਵਰਖਾ ਹੋਊਗੀ। ਜਾਣੀ ਆਉਣ ਵਾਲਾ ਸਮਾਂ ਪੱਚੀ ਤੋਂ ਲੈ ਕੇ ਦੋ ਤੋਂ ਤਿੰਨ ਤਰੀਕ ਤੱਕ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਧੀਆ ਭਰਵੀਂ ਵਰਖਾ ਹੋਊਗੀ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਵਧੀਆ ਲਾਭ ਪਹੁੰਚੂਗਾ, ਕਿਉਂਕਿ ਝੋਨੇ ਦੀ ਫਸਲ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਥੱਲਿਓਂ ਆਪਾਂ ਕਿੰਨਾ ਕੁ ਪਾਣੀ ਕੱਢਾਂਗੇ? ਕੁਦਰਤੀ ਮੀਂਹ ਪਵੇ ਵਧੀਆ ਤਰੀਕੇ ਨਾਲ ਤਾਂ ਜਿਹੜੀ ਇਹ ਫਸਲ ਆ ਉਹ ਵਧੀਆ ਤਰੀਕੇ ਨਾਲ ਚੱਲ ਪਊਗੀ। ਉਮੀਦ ਕਰਦੇ ਆ ਸਾਡੇ ਵੱਲ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।